ਆਓ ਗੁਰੂ ਪਿਆਰਿਓ, ਜੋ ਹਰ ਰੋਜ਼ ਨਿਤ ਅੰਮ੍ਰਿਤ ਵੇਲੇ ਚੱਲ ਰਹੀ ਲੜੀਵਾਰ ਵਿਚਾਰ, ਦੁੱਖਾਂ ਦੇ ਨਾਸ਼ਕ, ਸੁੱਖਾਂ ਦੇ ਪ੍ਰਕਾਸ਼ਕ, ਸਰਬ ਸੁੱਖਾਂ ਦੇ ਦਾਤੇ, ਮਾਨਵਤਾ ਦੇ ਸਰਬ ਸਾਂਝੇ ਗੁਰੂ ਰਹਿਬਰ, ਹਲਤ ਪਲਤ ਦੇ ਰਾਖੇ ਸ਼ਬਦ ਗੁਰੂ ਅਵਤਾਰ, ਗੁਰਗੱਦੀ ਤੇ ਬਿਰਾਜਮਾਨ ਬਾਣੀ ਮੋਹਿਤ, ਗਿਆਨ ਦੇ ਸੋਮੇ, ਗਿਆਨ ਦੇ ਸਾਗਰ, ਧੰਨ ਧੰਨ ਆਦਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਹਜ਼ੂਰੀ ਅੰਦਰ ਸਜ ਬੈਠੀ ਗੁਰੂ ਖਾਲਸਾ ਸਾਧ ਸੰਗਤ ਜੀਓ, ਆਓ ਜੋ ਆਪਾਂ ਚਿਰਾਂ ਤੋਂ ਧੰਨ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਖੰਡਾਂ ਬ੍ਰਹਮੰਡਾਂ ਦੇ ਮਾਲਕ ਸਦਾ ਸਹਾਈ ਦਾਤਾਰ ਦੇ ਪਾਵਨ ਜੀਵਨ ਦੀ ਅਮਰ ਕਥਾ ਕਈਆਂ ਮਹੀਨਿਆਂ ਤੋਂ ਆਰੰਭ ਕੀਤੀ ਹੋਈ ਹੈ। ਆਓ ਅੱਜ ਵੀ ਉਸੇ ਲੜੀ ਦਾ ਇੱਕ ਹਿੱਸਾ ਬਣ ਕੇ ਸਤਿਗੁਰਾਂ ਦੇ ਇਸ ਪਾਵਨ ਜੀਵਨ ਦੀ ਅਮਰ ਕਥਾ ਵਿੱਚੋਂ ਕੁਝ ਕੁ ਰੱਬੀ ਗੁਣਾਂ ਨੂੰ ਗ੍ਰਹਿਣ ਕਰਨ ਦਾ ਯਤਨ ਕਰੀਏ, ਤਾਂ ਕਿ ਜਿਸ ਕਾਰਜ ਵਾਸਤੇ ਅਸੀਂ ਸੰਸਾਰ ਤੇ ਆਏ ਹਾਂ, ਉਹ ਸਾਡਾ ਕਾਰਜ ਰਾਸ ਹੋ ਸਕੇ। ਉਹ ਕਾਰਜ ਕੀ ਹੈ ਜਿਸ ਵਾਸਤੇ ਅਸੀਂ ਸੰਸਾਰ ਵਿੱਚ ਆਏ? ਕਾਰਜ ਤੋਂ ਭਾਵ ਕੰਮ, ਉਹ ਕਿਸ ਕੰਮ ਵਾਸਤੇ ਸੰਸਾਰ ਤੇ ਆਏ? ਤੇ ਪਾਤਸ਼ਾਹ ਨੇ ਸਾਡੇ ਤੇ ਬੜੀ ਕਿਰਪਾ ਕੀਤੀ ਵੀ ਇਸ ਕਲਯੁਗੀ ਜੀਵ ਨੂੰ ਸ਼ਾਇਦ ਸਮਝ ਨਾ ਆ ਸਕੇ, ਤੇ ਆਪ ਹੀ ਸਾਡੇ ਤੇ ਕਿਰਪਾ ਕਰ ਦਿੱਤੀ ਵੀ ਆਓ ਮੈਂ ਦੱਸਦਾ ਵੀ ਤੁਸੀਂ ਕਿਸ ਕੰਮ ਵਾਸਤੇ ਸੰਸਾਰ ਤੇ ਆਏ ਜੀ। ਪਾਤਸ਼ਾਹ ਕਹਿੰਦੇ, ਭਈ ਪ੍ਰਾਪਤ ਮਾਨੁਖ ਦੇਹੁਰੀਆ, ਗੋਬਿੰਦ ਮਿਲਣ ਕੀ ਇਹ ਤੇਰੀ ਵਾਰੀ ਹੈ। ਅਵਰ ਕਾਜ ਤੇਰੇ ਕਿਤੇ ਨਾ ਕਾਮ, ਮਿਲ ਸਾਧ ਸੰਗਤ ਭਜ ਕੇਵਲ ਨਾਮ।
ਜਿਸ ਕੰਮ ਵਾਸਤੇ ਅਸੀਂ ਸੰਸਾਰ ਤੇ ਆਏ, ਉਹ ਪਾਤਸ਼ਾਹ ਨੇ ਸਾਨੂੰ ਖੋਲ੍ਹ ਕੇ ਦੱਸ ਦਿੱਤਾ। ਕਹਿੰਦੇ, ਸੱਜਣਾ, ਜੇ ਨਹੀਂ ਪਤਾ ਤੈਨੂੰ ਮੈਂ ਦੱਸਾਂ ਤੂੰ ਕਿਸ ਕੰਮ ਵਾਸਤੇ ਆਇਆ। ਇੱਕ ਤੈਨੂੰ ਦੇਹੀ ਮਨੁੱਖਾ ਜਨਮ ਮਿਲਿਆ ਤੇ ਕਿਉਂ ਮਿਲਿਆ? ਇਹ ਉੱਤਮ ਦੇਹੀ ਤੈਨੂੰ ਮਿਲੀ ਤੇ ਕਿਉਂ ਮਿਲੀ? ਇਹ ਸੁੰਦਰ ਦੇਹੀ ਮਿਲੀ ਤੇ ਤੈਨੂੰ ਕਿਉਂ ਮਿਲੀ? ਤੇ ਕਿਤੇ ਅਸੀਂ ਹੰਕਾਰ ਵਿੱਚ ਨਾ ਜੀ ਵੀ ਸਾਡੀ ਹੀ ਦੇਹੀ ਸੁੰਦਰ ਹੈ, ਸਾਡੇ ਨਾਲੋਂ ਮੋਰ ਸੋਹਣੇ, ਤੋਤੇ ਸੋਹਣੇ, ਬਹੁਤ ਫੁੱਲ ਫੁਲਵਾੜੀਆਂ ਸੋਹਣੀਆਂ ਸਾਡੀਆਂ ਨਾਲੋਂ। ਸੋਹਣਾ ਤੇ ਤਾਂ ਏ ਪਿਆਰੋ ਜੇ ਉਹਦੇ ਪੱਲੇ ਗੁਣ ਹੈ ਤਾਂ। ਰੱਬੀ ਗੁਣਾਂ ਦਾ ਨਾਲ ਸੋਹਣਾ ਹੋ ਸਕਦਾ ਏ, ਤਨ ਦੇ ਨਾਲ ਨਹੀਂ। ਤਨ ਤਾਂ ਮਾੜਾ ਵੀ ਹੋ ਸਕਦਾ ਹੈ, ਕਰੂਪ ਵੀ ਹੋ ਸਕਦਾ ਹੈ, ਬਦ ਸ਼ਕਲ ਵੀ ਹੋ ਸਕਦਾ ਹੈ। ਔਰ ਸਾਡੇ ਸਾਹਮਣੇ ਉਦਾਹਰਨ ਪਾਤਸ਼ਾਹ ਨੇ ਰੱਖੀ ਪਹਿਲਾਂ ਹੀ, ਬਹੁਤ ਪੁਰਾਣੀ, ਕਦੋਂ ਦੀ? ਸਤਯੁਗ ਦੀ, ਅੱਜ ਦੀ ਨਹੀਂ, ਸਤਯੁਗ ਦੀ। ਜਨਕ ਰਾਜਾ ਹੋਇਆ ਪਿਆਰਿਓ ਸਤਯੁਗ ਦੇ ਅੰਦਰ। ਇੱਕ ਜਨਕ ਹੋਇਆ ਭਗਵਾਨ ਰਾਮਚੰਦਰ ਜੀ ਦਾ ਸਹੁਰਾ। ਕਦੇ ਅਸੀਂ ਫਿਰ ਵੀ ਇਹਦਾ ਭੁਲੇਖਾ ਨਾ ਖਾ ਜਾਈਏ ਵੀ ਸ਼ਾਇਦ ਭਗਵਾਨ ਰਾਮਚੰਦਰ ਜੀ ਦੇ ਸਹੁਰੇ ਦੀ ਗੱਲ ਹੀ ਚੱਲ ਰਹੀ ਹੈ। ਨਹੀਂ, ਜਨਕ ਇੱਕ ਪਦਵੀ ਆ, ਉਹ ਸਤਯੁਗ ਤੋਂ ਚੱਲੀ ਸੀ। ਸਤਯੁਗ ਦੇ ਵਿੱਚ ਜਨਕ ਹੋਇਆ। ਉਸੇ ਹੀ ਨਗਰੀ ਵਿੱਚ ਇੱਕ ਅਸ਼ਟਾਵਕਰ ਹੋਇਆ। ਅਸ਼ਟਾਵਕਰ ਤੋਂ ਭਾਵ ਜਦੋਂ ਚੱਲਦਾ ਸੀ ਨਾ, ਉਹਦੇ ਸਰੀਰ ਵਿੱਚ ਅੱਠ ਵਲ ਪੈਂਦੇ ਸੀ, ਅੱਠ ਵਲ। ਜਦੋਂ ਤੁਰਦਾ, ਬਾਹਾਂ ਕਿਤੇ ਜਾਂਦੀਆਂ, ਲੱਤਾਂ ਕਿਸੇ ਪਾਸੇ ਨੂੰ ਜਾਂਦੀਆਂ, ਲੱਕ ਕਿਸੇ ਪਾਸੇ ਨੂੰ ਜਾਂਦਾ, ਧੌਣ ਕਿਸੇ ਪਾਸੇ ਨੂੰ ਜਾਂਦੀ। ਅੱਠ ਵਲ ਪੈਂਦੇ। ਕਰੂਪ ਸੀਗਾ, ਪਰ ਰੱਬੀ ਗੁਣ ਇੰਨੇ ਜ਼ਿਆਦੇ, ਉਹਨਾਂ ਨੇ ਉਸ ਕਰੂਪ ਸਰੂਪ ਨੂੰ ਸੁੰਦਰ ਰੂਪ ਵਾਲਾ ਬਣਾਤਾ। ਰਿਹਾ ਤਾਂ ਕਰੂਪ ਹੀ, ਫਿਰ ਸੁੰਦਰ ਕਿਵੇਂ ਬਣ ਗਿਆ? ਸੁੰਦਰ ਬਣ ਗਿਆ ਕਿ ਅੱਜ ਉਹਨੂੰ ਨਮਸਕਾਰਾਂ ਹੋ ਰਹੀਆਂ ਨੇ, ਅੱਜ ਉਹਨੂੰ ਨਮਸਕਾਰਾਂ ਹੋ ਰਹੀਆਂ ਨੇ। ਕਿਉਂ ਹੋ ਰਹੀਆਂ ਨਮਸਕਾਰਾਂ? ਕਿਉਂ ਕਿ ਰਾਜੇ ਜਨਕ ਦਾ ਗੁਰੂ ਬਣਿਆ ਉਹ ਹੈ ਕਰੂਪ। ਰਾਜਾ ਜਨਕ ਜਿਹਨੇ 18 ਕੁੰਡ ਨਰਕਾਂ ਦੇ ਖਾਲੀ ਕਰ ਦਿੱਤੇ, ਐਡੀ ਭਗਤੀ ਵਾਲਾ ਤੇ ਗੁਰੂ ਕਰੂਪ। ਪਿਆਰੋ, ਕਦੇ ਗੁਰੂ ਤੇ ਸ਼ੰਕਾ ਨਹੀਂ ਕਰਨੀ ਚਾਹੀਦੀ, ਗੁਰੂ ਤੇ ਕਦੇ ਵੀ ਸ਼ੰਕਾ ਨਹੀਂ ਕਰਨੀ। ਜੇ ਸ਼ੰਕਾ ਕਿਤੇ ਆ ਗਈ ਤੇ ਜੀਵਨ ਨਾਸ ਹੋ ਜਾਊ। ਸ਼ੰਕਾ ਆ ਗਈ ਤੇ ਜੀਵਨ ਨਾਸ ਹੋ ਜਾਊ। ਗੁਰੂ ਤੇ ਜੋ ਕਹਿੰਦਾ ਹੈ ਉਹਨੂੰ ਸੱਤ ਸੱਤ ਕਰਕੇ ਮੰਨ ਲਈਏ, ਇਹਦੇ ਵਿੱਚ ਹੀ ਸਾਡਾ ਭਲਾ ਹੈ। ਹੁਣ ਗੁਰੂ ਸਾਨੂੰ ਕਹਿੰਦਾ ਕੀ? ਗੁਰੂ ਨੇ ਤਾਂ ਇਹ ਗੱਲ ਕਹਿਤੀ ਸਾਨੂੰ ਵੀ ਇਹ ਮਨੁੱਖ ਜਨਮ ਜਿਹੜਾ ਤੈਨੂੰ ਮਿਲਿਆ ਨਾ, ਭਈ ਪ੍ਰਾਪਤ, ਪ੍ਰਾਪਤ ਤੋਂ ਭਾਵ ਮਿਲੀ, ਮਾਨੁਖ ਦੇਹੁਰੀਆ, ਇਹ ਦੇਹੀ ਮਨੁੱਖਾ ਦੇਹੀ ਤੈਨੂੰ ਮਿਲੀ ਆ ਨਾ, ਇਹ ਕਾਹਦੇ ਵਾਸਤੇ ਮਿਲੀ? ਗੋਬਿੰਦ ਮਿਲਣ ਕੀ ਇਹ ਤੇਰੀ ਬਰੀਆ। ਰੱਬ ਨੂੰ, ਖੁਦਾ ਨੂੰ, ਅੱਲਾ ਨੂੰ, ਵਾਹਿਗੁਰੂ ਨੂੰ ਮਿਲਣ ਦਾ ਇੱਕ ਤੈਨੂੰ ਚਾਂਸ ਮਿਲਿਆ, ਇੱਕ ਵਾਰੀ ਮਿਲੀ। ਫਿਰ ਪੁੱਛਿਆ ਮਹਾਰਾਜ, ਇਹ ਫਿਰ ਇਸ ਦੇਹੀ ਦਾ ਕਿਵੇਂ ਨਾਮ ਜਪਾਂਗੇ, ਇਹ ਸੁੰਦਰ ਕਿਵੇਂ ਬਣੂਗੀ, ਇਹਦਾ ਭਲਾ ਕਿਵੇਂ ਹੋਊਗਾ? ਕਿਤੇ ਕਰੋੜਾਂ ਜਨਮਾਂ ਤੋਂ ਜੀਵਨ ਚੱਲਦਾ ਆ ਰਿਹਾ, ਕਦੇ ਮਨੁੱਖ ਬਣ ਗਏ, ਕਦੇ ਡੱਡੂ ਬਣ ਗਏ, ਕਦੇ ਮੱਛੀ ਬਣ ਗਏ, ਕਦੇ ਕੁੱਤਾ ਬਣ ਗਏ, ਕਦੇ ਬਿੱਲਾ ਬਣ ਗਏ, ਕਦੇ ਸੂਰ ਬਣ ਗਏ, ਕਦੇ ਸੱਪ ਬਣ ਗਏ, ਕਦੇ ਕਾਂ ਬਣ ਗਏ, ਕਦੇ ਠੂੰਗਾ, ਕਦੇ ਸੱਪ ਬਣ ਗਏ। ਵੀ ਜੇ ਇਹ ਮਿਲੀ ਆ ਫਿਰ ਸਫਲ ਕਿਵੇਂ ਹੋਊਗੀ? ਤੇ ਪਾਤਸ਼ਾਹ ਨੇ ਕਿਹਾ, ਮਿਲ ਸਾਧ ਸੰਗਤ ਭਜ ਕੇਵਲ ਨਾਮ। ਕੇਵਲ ਸ਼ਬਦ ਬਹੁਤ ਗੰਭੀਰ ਸ਼ਬਦ ਹੈ ਪਿਆਰੋ, ਸਮਝਣ ਵਾਲਾ ਹੈ।
ਕਹਿੰਦੇ ਸੰਸਾਰ ਵਿੱਚ ਤੂੰ ਬਹੁਤ ਕੰਮ ਕਰਦਾ ਹੈ, ਸੰਸਾਰ ਵਿੱਚ ਤੂੰ ਬਹੁਤ ਕੰਮ ਕਰਦਾ ਹੈ, ਤਰ੍ਹਾਂ ਤਰ੍ਹਾਂ ਦੇ ਕਰਦਾ ਹੈ, ਪਰ ਯਾਦ ਰੱਖੀਂ, ਅਵਰ ਕਾਜ ਤੇਰੇ ਕਿਤੇ ਨਾ ਕਾਮ। ਕਰ ਲੈ ਤੂੰ ਜੋ ਮਰਜ਼ੀ ਸੰਸਾਰ ਤੇ, ਬਣ ਜਾ ਤੂੰ ਜੋ ਤੂੰ ਮਰਜ਼ੀ ਸੰਸਾਰ ਤੇ, ਕਿਸੇ ਕੰਮ ਨਹੀਂ। ਤੂੰ ਵਿਗਿਆਨਕ ਬਣ ਜਾ, ਸਾਇੰਸਦਾਨ ਬਣ ਜਾ, ਤੂੰ ਪ੍ਰੋਫੈਸਰ ਬਣ ਜਾ, ਤੂੰ ਮਕੈਨਿਕ ਬਣ ਜਾ, ਨਹੀਂ ਇੰਜੀਨੀਅਰ ਬਣ ਜਾ, ਮਾਸਟਰ ਬਣ ਜਾ, ਵੈਦ ਬਣ ਜਾ, ਬੁਲਾਰਾ ਬਣ ਜਾ, ਜੋ ਮਰਜ਼ੀ ਬਣ ਜਾ, ਜੋ ਮਰਜ਼ੀ ਸੰਸਾਰ ਦੇ ਕਰਮ ਕਰ ਲਾ, ਅਵਰ ਕਾਜ ਤੇਰੇ ਕਿਤੇ ਨਾ ਕਾਮ। ਪਰ ਇਸ ਮਨੁੱਖਾ ਦੇਹੀ ਨੂੰ ਸਫਲ ਬਣਾਉਣ ਵਾਸਤੇ ਇਹਨਾਂ ਕੰਮਾਂ ਵਿੱਚੋਂ ਕਿਸੇ ਨੇ ਵੀ ਕੰਮ ਤੈਨੂੰ ਦੇਣਾ ਨਹੀਂ। ਇਹਨਾਂ ਰਾਹੀਂ ਤੇਰਾ ਜੀਵਨ ਸਫਲ ਨਹੀਂ ਹੋ ਸਕਦਾ।